ਵੱਡੇ ਸ਼ਹਿਰ ਦੇ ਮਹਿੰਗੇ ਫਲੈਟ ਵਿੱਚ ਰਹਿੰਦੇ ਇੱਕ ਬੱਚੇ ਨੇ ਆਪਣੇ ਪਿਤਾ ਤੋਂ ਪੁੱਛਿਆ, "ਪਾਪਾ, ਇਹ ਕੁਦਰਤ ਕੀ ਹੁੰਦੀ ਹੈ?" ਉਹ ਜਿੱਦ ਕਰਨ ਲੱਗਿਆ ਕਿ ਮੈਂ ਵੀ ਕੁਦਰਤ ਵੇਖਣੀ ਹੈ। ਬੱਚੇ ਦਾ ਪਿਤਾ ਸੋਚੀਂ ਪੈ ਗਿਆ, ਕਿਉਂਕਿ ਸ਼ਹਿਰ ਦੀ ਰੁਝੇਵੇਂ ਭਰੀ ਜ਼ਿੰਦਗੀ ਨੇ ਉਸ ਨੂੰ ਕੁਦਰਤ ਤੋਂ ਵਿਸਾਰ ਦਿੱਤਾ ਸੀ। ਉਹ ਸਕੂਨ ਜੋ ਉਸ ਨੂੰ ਬਚਪਨ ਵਿੱਚ ਆਪਣੇ ਪਿੰਡ ਦੇ ਕੁਦਰਤੀ ਮਾਹੌਲ ਵਿੱਚ ਮਿਲਦਾ ਸੀ, ਉਹ ਖਤਮ ਹੋ ਗਿਆ ਸੀ। ਇਸ ਸਵਾਲ ਨੇ ਉਸ ਨੂੰ ਰਾਤ ਨੂੰ ਸੌਣ ਨਾ ਦਿੱਤਾ। ਉਸ ਨੇ ਅੱਖਾਂ ਬੰਦ ਕਰ ਰੱਖੀਆਂ ਸੀ, ਪਰ ਉਸ ਦੇ ਸਾਹਮਣੇ ਉਸ ਦਾ ਅਤੀਤ, ਉਸ ਦਾ ਬਚਪਨ ਘੁੰਮ ਰਿਹਾ ਸੀ। ਕੁਦਰਤ ਵੇਖਣ ਦੀ ਨਹੀਂ, ਮਹਿਸੂਸ ਕਰਨ ਦੀ ਚੀਜ਼ ਹੈ। ਉਹ ਉਹੀ ਮੀਂਹ ਦੀਆਂ ਬੂੰਦਾਂ ਆਪਣੇ ਪਿੰਡੇ ਤੇ ਮਹਿਸੂਸ ਕਰ ਰਿਹਾ ਸੀ। ਉਸ ਨੂੰ ਤਾਜ਼ੇ-ਤਾਜ਼ੇ ਮੀਂਹ ਪਏ ਬਾਅਦ ਮਿੱਟੀ ਚੋਂ ਆਉਂਦੀ ਮਹਿਕ ਉੱਦਾਂ ਹੀ ਆ ਰਹੀ ਸੀ। ਦਰੱਖਤਾਂ ਤੇ ਚਹਿਚਹਾਉਂਦੇ ਪੰਛੀਆਂ ਦੀਆਂ ਆਵਾਜ਼ਾਂ ਉਸ ਦੇ ਕੰਨਾਂ ਵਿੱਚ ਗੂੰਜ ਰਹੀਆਂ ਸੀ। ਗਿੱਲੀ ਮਿੱਟੀ ਦਾ ਘਰ ਬਣਾ ਕੇ ਢਾਹ ਦੇਣਾ, ਲੱਡੂ ਪੇੜੇ ਬਣਾਉਣੇ ਮਿੱਟੀ ਦੇ, ਇਹ ਸੋਚ ਕੇ ਉਹਦੀਆਂ ਬੁੱਲ੍ਹਾਂ ਤੇ ਇੱਕ ਮੁਸਕਾਨ ਜਿਹੀ ਆ ਗਈ ਸੀ। ਨਹਿਰ ਦੇ ਪਾਣੀ ਵਿੱਚ ਲੱਤਾਂ ਡੁਬੋ ਕੇ ਬੈਠੇ ਰਹਿਣਾ ਕਿੰਨਾ ਕਿੰਨਾ ਚਿਰ, ਪੰਛੀਆਂ ਨੂੰ ਚੋਗਾ ਪਾਉਣਾ, ਛੱਪੜ ਤੇ ਮੱਝਾਂ ਨਾਲ ਤਾਰੀਆਂ ਲਾਉਣੀਆਂ, ਤਾਜ਼ੇ ਬੇਰ ਤੇ ਜਾਮਣਾਂ ਤੋੜ ਕੇ ਖਾਣੀਆਂ, ਬਾਪੂ ਦੇ ਮੋਢਿਆਂ ਤੇ ਬਹਿ ਕੇ ਮੇਲਾ ਵੇਖਣ ਜਾਣਾ। ਇਹ ਯਾਦ ਕਰਕੇ ਇੱਕ ਹੰਝੂ ਦਾ ਤੁਪਕਾ ਉਹਦੀਆਂ ਅੱਖਾਂ ਚੋਂ ਵਹਿ ਕੇ ਹੇਠਾਂ ਡਿੱਗ ਪਿਆ। ਉਹ ਬਹੁਤ ਭਾਵੁਕ ਹੋ ਗਿਆ। ਉਹ ਉੱਠ ਕੇ ਬੈਠ ਗਿਆ ਤੇ ਆਪਣੇ ਬੇਟੇ ਬਾਰੇ ਸੋਚਣ ਲੱਗਾ ਕਿ ਜ਼ਿੰਦਗੀ 'ਚ ਅੱਗੇ ਵਧਣ ਦੇ ਚੱਕਰ 'ਚ ਆਪਣੇ ਬੱਚਿਆਂ ਨੂੰ ਕੁਦਰਤ ਤੋਂ, ਆਪਣੀਆਂ ਜੜ੍ਹਾਂ ਤੋਂ ਬਿਲਕੁਲ ਤੋੜ ਲਿਆ। ਉਹ ਆਪਣੇ ਆਪ ਨੂੰ ਦੋਸ਼ੀ ਜਿਹਾ ਮਹਿਸੂਸ ਕਰ ਰਿਹਾ ਸੀ। ਅਗਲੇ ਦਿਨ ਸੁਬਹ ਉੱਠਿਆ ਤਾਂ ਉਸਨੇ ਆਪਣੇ ਕੰਮ ਤੋਂ ਛੁੱਟੀ ਲੈ ਲਈ ਤੇ ਆਪਣੇ ਬੇਟੇ ਨੂੰ ਵੀ ਸਕੂਲ ਤੋਂ ਛੁੱਟੀ ਕਰਵਾ ਦਿੱਤੀ। ਆਪਣੇ ਸਾਰੇ ਪਰਿਵਾਰ ਨੂੰ ਗੱਡੀ 'ਚ ਬਿਠਾਇਆ ਤੇ ਗੱਡੀ ਆਪਣੇ ਪਿੰਡ ਦੇ ਰਾਹ ਪਾ ਦਿੱਤੀ। ਉਸ ਦਾ ਬੇਟਾ ਆਪਣੇ ਪਾਪਾ ਨੂੰ ਬੜੀ ਉਤਸੁਕਤਾ ਨਾਲ ਪੁੱਛ ਰਿਹਾ ਸੀ, "ਪਾਪਾ, ਆਪਾਂ ਕਿੱਥੇ ਜਾ ਰਹੇ ਹਾਂ?" ਤਾਂ ਉਸਨੇ ਆਪਣੇ ਬੇਟੇ ਦੇ ਸਿਰ ਤੇ ਹੱਥ ਫੇਰਦਿਆਂ ਕਿਹਾ, "ਬੇਟਾ, ਆਪਾਂ ਕੁਦਰਤ ਨੂੰ ਮਿਲਣ ਜਾ ਰਹੇ ਹਾਂ।"